ਇੱਕ ਇਨਕਾਊਂਟਰ ਮਾਮਲਾ ਆਇਆ, ਕੀ ਸਾਰਾ ਮਾਮਲਾ?
ਇਹ ਸੀ ਇੱਕ FIR lodge ਹੋਈ ਸੀ ਚੋਲਾ ਸਾਹਿਬ ਥਾਣੇ ਦੇ ਵਿੱਚ। FIR number 107 ਹੈਗੀ ਹੈ, ਡੇਟਡ ਹੈਗਾ 22/12/2024 ਦੀ। ਤੇ ਐਕਸਟੋਰਸ਼ਨ ਮੰਗੀ ਸੀ, ਲੰਡੇ ਦੇ ਬੰਦੇ ਸੀਗੇ, ਡਾਕਟਰ ਸਾਹਿਬ ਸੀਗੇ, ਤੇ ਉਹਨਾਂ ਦੇ ਪਹਿਲੇ ਫੋਨ ਆਉਂਦਾ ਹੈਗਾ, ਫੋਨ ਦੇ ਵਿੱਚ ਧਮਕੀ ਮਿਲਦੀ ਹੈਗੀ ਹੈ ਵੀ 1 ਕਰੋੜ ਰੁਪਇਆ ਦਿੱਤਾ ਜਾਵੇ। ਤੇ ਜੇ ਉਸ ਤੋਂ ਬਾਅਦ ਦੋ ਤਿੰਨ ਵਾਰੀ ਉਹਨਾਂ ਨੂੰ ਫੇਰ ਫੋਨ ਆਇਆ ਗਿਆ ਤੇ ਕਹਿੰਦੇ 50 ਲੱਖ ਰੁਪਇਆ ਦਿੱਤਾ ਜਾਵੇ। ਤੇ ਉਹਨਾਂ ਨੇ ਜਦ ਨਹੀਂ ਦਿੱਤਾ ਹੈਗਾ, ਫਿਰ ਦੋ ਤਿੰਨ ਵਾਰ ਉਹਨਾਂ ਨੇ ਫੇਰ ਕੋਸ਼ਿਸ਼ ਕੀਤੀ ਸੀ ਵੀ ਅਸੀਂ ਇਹਨਾਂ ਦਾ ਟਾਈਮ ਚੱਕੀਏ, ਟਾਈਮ ਚੱਕੀਏ। ਤੇ ਤਿੰਨ ਕੁ ਬੰਦੇ ਜਿਹੜੇ ਸੀਗੇ, ਉਹ ਅਸੀਂ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, CI ਦੀ ਟੀਮ ਸੀਗੀ ਤੇ ਥਾਣਾ ਚੋਲਾ ਸਾਹਿਬ ਦੀ ਟੀਮ ਸੀ, ਸਪੈਸ਼ਲ ਟੀਮ ਇੱਕ ਜਿਹੜੀ ਸੀ SSP ਸਾਹਿਬ ਨੇ ਇਸੀ ਮੁਕੱਦਮੇ ਵਾਸਤੇ ਬਣਾਈ ਸੀਗੀ, ਜਿਹਦੇ ਵਿੱਚ ਅਸੀਂ ਫਿਰ ਤਿੰਨ ਬੰਦੇ ਜਿਹੜੇ ਕਿ ਉੱਥੇ ਜਾ ਕੇ ਜਦ ਮੌਕੇ ਤੇ ਦੇਖਿਆ ਤੇ ਸਾਡੇ SHO ਗਏ ਤੇ ਉੱਥੇ ਕੁਲਦੀਪ ਸਿੰਘ ਏਲੀਅਸ ਲੱਡੂ ਸੀਗਾ, ਯਾਦਵਿੰਦਰ ਸਿੰਘ ਏਲੀਅਸ ਯਾਦਾ ਤੇ ਪ੍ਰਭਜੀਤ ਸਿੰਘ ਏਲੀਅਸ ਜੱਜ ਜਿਹੜੇ ਹੈਗੇ, ਇਹ ਤਿੰਨ ਬੰਦੇ ਸੀਗੇ। ਤਿੰਨਾਂ ਦੇ ਵਿੱਚ ਜਦ ਇਹਨਾਂ ਨੂੰ ਫੜਨ ਲੱਗੇ ਤੇ ਉਹਨਾਂ ਨੇ ਫਿਰ ਫਾਇਰ ਕਰ ਦਿੱਤਾ ਪੁਲਿਸ ਦੇ ਉੱਪਰ।
ਜੀ।
ਪੁਲਿਸ ਨੇ ਜਦ ਜਿਸ ਵੇਲੇ ਉਹਨਾਂ ਨੂੰ ਦੁਬਾਰਾ ਫਿਰ ਵਾਰਨਿੰਗ ਦਿੱਤੀ ਕਿ ਹਵਾਈ ਫਾਇਰ ਕੀਤੇ ਗਏ, ਉਹਨਾਂ ਨੇ ਫਿਰ ਦੋ ਫਾਇਰ ਸਾਡੇ ਤੇ ਕੀਤੇ ਹੈਗੇ।
ਜੀ।
ਤੇ ਸਾਡੀ ਪੁਲਿਸ ਪਾਰਟੀ ਨੇ ਵੀ ਜਿਸ ਵੇਲੇ ਫਾਇਰ ਕੀਤਾ ਹੈਗਾ ਤੇ ਦੋ ਜਿਹੜੇ ਬੰਦੇ ਹੈਗੇ, ਕੁਲਦੀਪ ਸਿੰਘ ਏਲੀਅਸ ਲੰਡਾ ਤੇ ਯਾਦਵਿੰਦਰ ਜਿਹੜਾ ਸੀ, ਇਹਨਾਂ ਦੇ ਪੈਰਾਂ 'ਚ ਗੋਲੀਆਂ ਵੱਜੀਆਂ ਹੈਗੀਆਂ।
ਜੀ।
ਤੇ ਇਹ ਦੋਨੋਂ ਬੰਦੇ ਹਸਪੀਟਲ ਦੇ ਵਿੱਚ ਹੈਗੇ ਆ ਤੇ ਜਿਹੜਾ ਸੀਗਾ ਆਪਣਾ ਪ੍ਰਭਜੀਤ ਹੈਗਾ, ਇਹ ਹੁਣ ਸਾਡੇ ਕੋਲ ਹੈਗਾ ਜੀ।
ਸਰ, ਇਹ ਲੰਡੇ ਦੇ ਗੁਰਗੇ ਹੈ?
ਇਹ ਲੰਡੇ ਦੇ ਗੁਰਗੇ ਹੈ ਜੀ। ਇਹਨਾਂ ਸਾਰਾ ਜਿਹੜਾ ਸੀਗਾ, ਜਿਹੜਾ ਨੈਕਸਸ ਸੀਗਾ, ਸਾਰਾ ਹੋ ਗਿਆ ਵੀ ਕਿਹਨੇ ਫੋਨ ਨੰਬਰ ਦਿੱਤਾ ਸੀ ਲੈ ਕੇ, ਕਿਹਨੇ ਫੋਨ ਕੀਤਾ ਸੀਗਾ ਤੇ ਅੱਗੇ ਕਿਹਨੇ ਗੋਲੀ ਚਲਾਈ ਸੀਗੀ, ਉਹ ਸਾਰਾ ਅਸੀਂ ਟ੍ਰੇਸ ਕਰ ਲਿਆ ਗਿਆ ਜੀ।
ਸਰ, ਹੁਣ ਅਗਲੀ ਕਾਰਵਾਈ ਕੀ ਕੀਤੀ ਗਈ ਇਹਨਾਂ ਤੇ?
ਹੁਣ ਮੇਨ ਇਹ ਕਿ ਜਿਹੜੇ ਬੰਦੇ ਜਿਨ੍ਹਾਂ ਦੇ ਗੋਲੀ ਵੱਜੀ ਹੈਗੀ ਹੈ, ਉਹ ਥੋੜਾ ਜਿਹਾ ਉਹਨਾਂ ਦੇ ਮੈਡੀਕਲ ਵਗੈਰਾ ਕਰਾ ਕੇ ਤੇ ਉਸ ਤੋਂ ਬਾਅਦ ਉਹਨਾਂ ਦੀ ਪੁੱਛਗਿੱਛ ਕੀਤੀ ਜਾਏਗੀ ਵੀ ਹੋਰ ਇਹਨਾਂ ਨੇ ਕਿਹੜੀ ਕਿਹੜੀ ਵਾਰਦਾਤਾਂ ਕੀਤੀਆਂ ਜਾਂ ਹੋਰ ਇਹਨਾਂ ਨੇ ਕਿਹੜੀਆਂ ਕਰਨੀਆਂ ਸੀਗੀਆਂ ਜਾਂ ਇਹਨਾਂ ਨੇ ਪਹਿਲੇ ਕਿਸ ਨੂੰ ਫੋਨ ਕੀਤੇ ਹੈਗੇ।
ਪਿਸਤੌਲ ਇੱਕੋ ਬਰਾਮਦ ਹੈ?
ਹਾਂ, ਇੱਕ ਵੈਪਨ ਜਿਹੜਾ ਹੈਗਾ ਉਹ ਬਰਾਮਦ ਹੋ ਗਿਆ, ਉਹ ਹਲੇ ਵੈਰੀਫਾਈ ਕਰਨਾ ਹੈਗਾ ਵੀ ਜਾਅਲੀ ਹੈ, ਕੀ ਹੈਗਾ।
ਜੀ।
ਜੀ।
ਸਰ, ਇੱਕ